ਪੰਜਾਬ ਦੇ ਵਿੱਚ ਇਸ ਸਮੇਂ ਅੱਤ ਦੀ ਗਰਮੀ ਪੈ ਰਹੀ ਹੈ ਔਰ ਖਾਸ ਕਰਕੇ ਜੇ ਗੱਲ ਕਰੀਏ ਤਾਂ ਜੂਨ ਦੇ ਮਹੀਨੇ ਵਿੱਚ ਜਿੱਥੇ ਅ, ਅਕਸਰ ਗਰਮੀ ਜਿਹੜੀ ਹੈਗੀ ਜ਼ਿਆਦਾ ਵੱਧਦੀ ਹੈਗੀ, ਤਾਂ ਇਸ ਵਾਰ ਮੌਸਮ ਵਿਭਾਗ ਵੱਲੋਂ ਵੀ ਜਿਹੜਾ ਹੈਗਾ ਪੰਜਾਬ ਦੇ ਨੌਂ ਜ਼ਿਲ੍ਹਿਆਂ ਦੇ ਵਿੱਚ HeatWave ਨੂੰ ਲੈ ਕੇ ਜਿਹੜਾ ਹੈਗਾ ਔਰੇਂਜ ਅਲਰਟ ਜਿਹੜਾ ਪੰਜਾਬ ਦੇ ਨੌਂ ਜ਼ਿਲ੍ਹਿਆਂ ਦੇ ਵਿੱਚ ਕੀਤਾ ਗਿਆ ਹੈਗਾ। ਤਾਂ Jalandhar ਦੀ ਗੱਲ ਕਰੀਏ, ਚਾਹੇ ਕਪੂਰਥਲੇ ਦੀ ਗੱਲ ਕਰੀਏ, ਤਾਂ Jalandhar ਦੀ ਵਿੱਚ ਅਸੀਂ ਇਸ ਸਮੇਂ ਖੜ੍ਹੇ ਹਾਂ, ਤਾਂ Jalandhar ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਦਿੰਦੇ ਕਿ ਅ, ਜਿਸ ਤਰੀਕੇ ਨਾਲ ਸਵੇਰ ਤੋਂ ਹੀ ਅੱਜ ਤਿੱਖੀ ਧੁੱਪ ਅਤੇ HeatWave ਚੱਲ ਰਹੀ ਆ, ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜਾ ਹੈਗਾ ਅ, ਆਪਣੇ ਜੋ ਜ਼ਰੂਰੀ ਕੰਮਾਂ ਵਾਸਤੇ ਅ, ਬਹੁਤ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਔਰ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਜਿਸ ਤਰੀਕੇ ਨਾਲ ਮੌਸਮ ਵਿਭਾਗ ਵੱਲੋਂ ਅਲਰਟ ਕੀਤਾ ਗਿਆ ਹੈਗਾ ਅ, ਨੌਂ ਜੂਨ ਤੋਂ ਲੈ ਕੇ ਬਾਰਾਂ ਜੂਨ ਤੱਕ, ਪਰ ਅਜੇ ਵੀ ਬਾਰਾਂ ਜੂਨ ਤੋਂ ਬਾਅਦ ਵੀ ਜਿਹੜਾ ਹੈਗਾ ਮੌਸਮ ਵਿਭਾਗ ਵੱਲੋਂ ਕੋਈ ਵੀ ਰਾਹਤ ਦੀ ਅ, ਜਿਹੜੀ ਹੈਗੀ ਆ ਭਵਿੱਖਬਾਣੀ ਨਹੀਂ ਕੀਤੀ ਗਈ ਕਿ ਬਾਰਾਂ ਜੂਨ ਤੋਂ ਬਾਅਦ ਜਿਹੜਾ ਹੈਗਾ ਕਿਤੇ ਨਾ ਕਿਤੇ ਮੌਸਮ ਅ, ਸੁਹਾਵਣਾ ਹੋਵੇਗਾ ਜਾਂ ਬਾਰਿਸ਼ ਪਵੇਗੀ। ਪਰ ਹਾਲੇ ਜੇਕਰ ਹੁਣ ਦੀ ਗੱਲ ਕਰੀਏ ਤਾਂ ਅੱਜ ਤੜਕਸਾਰ ਤੋਂ ਹੀ ਤੇਜ਼ ਗਰਮੀ ਜਿਹੜੀ ਹੈਗੀ ਆ ਧੁੱਪ ਦੇ ਨਾਲ ਜਿਹੜੀ ਪੈ ਰਹੀ ਹੈਗੀ ਆ, ਤਾਂ ਹਾਲ- ਇਹ ਜਿਹੜਾ ਤਾਪਮਾਨ ਹੈਗਾ ਬਹੁਤ ਸਾਰੇ ਪੰਜਾਬ ਦੇ ਜ਼ਿਲ੍ਹੇ ਜਿਹੜੇ ਹੈਗੇ ਆ ਜਿੱਥੇ ਚਾਲੀ ਡਿਗਰੀ ਤੋਂ ਉੱਪਰ ਕ੍ਰਾਸ ਹੁੰਦਾ ਹੋਇਆ ਨਜ਼ਰ ਅ, ਅ, ਤਕਰੀਬਨ ਆ ਰਿਹਾ ਹੈਗਾ। ਤਾਂ ਰੋਜ਼ਾਨਾ ਜਿਹੜਾ ਹੈਗਾ ਗਰਮੀ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਹੈਗਾ ਔਰ ਮੌਸਮ ਵਿਭਾਗ ਵੱਲੋਂ ਜਿਸ ਤਰੀਕੇ ਨਾਲ ਦਿਨ ਵੇਲੇ ਜਿਹੜਾ ਹੈ ਤਾਂ, ਅ, ਜਿਹੜਾ HeatWave ਦਾ ਅਲਰਟ ਕੀਤਾ ਗਿਆ ਹੈਗਾ, ਤੇਜ਼ ਗਰਮੀ ਦਾ ਅਲਰਟ ਕੀਤਾ ਗਿਆ, ਇਸੇ ਵੇਲੇ ਇਸੇ ਤਰ੍ਹਾਂ ਰਾਤ ਨੂੰ ਵੀ ਅ, ਜਿਹੜਾ ਹੈਗਾ ਤੇਜ਼ ਗਰਮੀ ਦਾ ਜਿਹੜਾ ਹੈਗਾ ਅਲਰਟ ਕੀਤਾ ਗਿਆ ਹੈਗਾ। ਔਰ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ ਇਸ ਵਾਰ ਅ, ਜਿਹੜੀ ਗਰਮੀ ਪੈ ਰਹੀ ਹੈਗੀ ਆ, ਕਿਤੇ ਨਾ ਕਿਤੇ ਪਿਛਲੇ ਸੀਜ਼ਨ ਦੇ ਤੋਂ ਜ਼ਿਆਦਾ ਜਿਹੜੀ ਗਰਮੀ ਇਸ ਵਾਰ ਨੋਟ ਕੀਤੀ ਜਾ ਰਹੀ ਹੈਗੀ ਔਰ ਕਿ ਪੰਜਾਬ ਦੇ ਨੌਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈਗਾ ਕਿ ਅ, ਮੌਸਮ ਵਿਭਾਗ ਵੱਲੋਂ HeatWave ਨੂੰ ਲੈ ਕੇ ਔਰੰਜ ਅਲਰਟ ਕੀਤਾ ਗਿਆ ਹੈਗਾ। ਤਾਂ ਤਸਵੀਰਾਂ ਤੁਹਾਨੂੰ ਦੇਖ ਸਕਦੇ ਹੋ ਕਿ ਲੋਕ ਕਿਸ ਤਰੀਕੇ ਨਾਲ ਗਰਮੀ ਤੋਂ ਬਚਦੇ ਹੋਏ ਆਪਣੇ ਮੂੰਹਾਂ ਦੇ ਉੱਪਰ ਜਿਹੜਾ ਹੈਗਾ ਜਾਂ ਤਾਂ ਉਹ ਕੱਪੜਾ ਬੰਨ੍ਹ ਕੇ ਜਾ ਰਹੇ ਹੈਗੇ ਜਾਂ ਫਿਰ ਕਿਤੇ ਨਾ ਕਿਤੇ ਅ, ਛਾਂ ਦਾ ਸਹਾਰਾ ਲੈਂਦੇ ਹੋਏ ਨਜ਼ਰ ਆ ਰਹੇ ਹੈਗੇ। ਤਾਂ ਅਸੀਂ ਵੀ ਜਿਹੜੇ ਹੈਗੇ ਤੁਸੀਂ ਅ, ਅ, ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਇੰਨੀ ਗਰਮੀ ਦੇ ਵਿੱਚ ਕਿਤੇ ਨਾ ਕਿਤੇ ਇਹਤਿਆਤ ਜ਼ਰੂਰ ਵਰਤੋ ਔਰ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਅ, ਜ਼ਿਆਦਾ ਪਾਣੀ ਦੀ ਵਰਤੋਂ ਕਰੋ। ਔਰ ਜਿਸ ਤਰੀਕੇ ਨਾਲ ਮੌਸਮ ਵਿਭਾਗ ਵੱਲੋਂ ਅ, ਗਰਮੀ ਨੂੰ ਲੈ ਕੇ ਔਰ ਔਰੇਂਜ ਅਲਰਟ ਜਿਹੜਾ ਹੈਗਾ ਪੰਜਾਬ ਦੇ ਨੌਂ ਜ਼ਿਲ੍ਹਿਆਂ ਵਿੱਚ ਕੀਤਾ ਗਿਆ ਹੈ, ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਅ, ਕਿਤੇ ਨਾ ਕਿਤੇ ਅ, ਲੋਕਾਂ ਨੂੰ ਵੀ ਇਹ ਜਿਹੜੇ ਹੈਗੇ ਆ ਇੱਕ ਸ- ਅ, ਮੌਸਮ ਵਿਭਾਗ ਵੱਲੋਂ ਇੱਕ ਜਾਣਕਾਰੀ ਸਾਂਝੀ ਕੀਤੀ ਗਈ ਹੈਗੀ ਆ ਕਿ ਗਰਮੀ ਤੋਂ ਕਿਤੇ ਨਾ ਕਿਤੇ ਬਚਾਅ ਕੀਤਾ ਜਾਵੇ ਔਰ ਜ਼ਿਆਦਾ ਪਾਣੀ ਦੀ ਵਰਤੋਂ ਕੀਤੀ ਜਾਵੇ ਔਰ ਖਾਸ ਕਰਕੇ ਦੇਖਿਆ ਜਾਵੇ ਤਾਂ ਦੁਪਹਿਰ ਵੇਲੇ ਘਰਾਂ ਤੋਂ ਬਾਹਰ ਨਾ ਨਿਕਲਿਆ ਜਾਵੇ। ਹੁਸਨ ਲਾਲ, PTC News, Jalandhar.